ਹੋਏਗਾ ਜੀ ਜਦ ਅਰੈਸਟ। ਇਹ ਇਨਸਾਨ ਹੈ ਜਿਹਦੇ ਚਾਚਾ ਜੀ ਨਾਲ ਹੋਰ ਦੋ ਤਿੰਨ ਮੋਤਬਰ ਸੀਗੇ।
ਮਾਨਯੋਗ ਐਸਡੀਐਮ ਸਾਹਿਬ ਨੇ ਮਾਨਯੋਗ ਐਸਡੀਐਮ ਸਾਹਿਬ ਨੇ, ਐਸਪੀ ਸਾਹਿਬ ਨੇ ਤੇ ਐਸਐਚਓ ਸਾਹਿਬ ਨੇ ਦੋਨੋਂ ਥਾਣੇ ਦੇ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਨੰਬਰ ਇੱਕ, ਜਿਹੜੇ ਪਹਿਲਾਂ ਮੁਲਾਜ਼ਮ ਆਈਓ ਦੇ ਹੱਥ 'ਚ ਕੇਸ ਸੀਗਾ, ਜਿਹਦੇ ਕਰਕੇ ਪੰਦਰਾਂ ਦਿਨ ਆਪਣਾ ਜਿਹੜਾ ਕੇਸ ਹੈ ਵਿਗੜ ਗਿਆ ਸੀ, ਸਹੀ ਕੰਮ ਨਹੀਂ ਹੋਇਆ, ਉਸ ਅਫਸਰ ਨੂੰ ਚੱਲਦਾ ਕੀਤਾ ਜਾਵੇਗਾ ਤੇ ਉਹਦਾ ਜਿਹੜਾ ਲੈਟਰ ਹੈ ਉਹ ਆਪਾਂ ਨੂੰ ਦਿੱਤਾ ਜਾਵੇਗਾ। ਨੰਬਰ ਦੋ, ਪਰਿਵਾਰ ਦੀ ਜਿਹੜੀ ਮਾਲੀ ਸਹਾਇਤਾ ਉਹ ਵੀ ਐਸਡੀਐਮ ਸਾਹਿਬ ਆਪਦੇ ਦਫ਼ਤਰੋਂ ਜਿਹੜੀ ਬਣਦੀ ਹੈ ਤੇ ਸੀਐਮ ਦਫ਼ਤਰੋਂ ਜਿਹੜੀ ਬਣਦੀ ਉਹ ਵੀ ਦਿਲਵਾਉਣਗੇ। ਤੇ ਤੀਸਰਾ ਨੰਬਰ ਤੇ ਜਿਹੜਾ ਜਿਹਨੇ ਅਪਰਾਧ ਕਰਿਆ, ਕਤਲ ਕਰਿਆ ਸਾਡੇ ਬੱਚੇ ਦਾ, ਉਹਨੂੰ ਜੇਲ੍ਹ ਦੇ ਵਿੱਚ ਭੇਜਣਗੇ। ਇਹ ਤਿੰਨ ਸ਼ਰਤਾਂ ਮੰਨੀਆਂ ਨੇ। ਅਗਰ ਇਹ ਸਾਡੀਆਂ ਤਿੰਨ ਸ਼ਰਤਾਂ ਪੂਰੀਆਂ ਹੁੰਦੀਆਂ ਨੇ ਤਾਂ ਅਸੀਂ ਬੱਚੇ ਦਾ ਸੰਸਕਾਰ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਾਂਗੇ। ਔਰ ਦੂਸਰੀ ਗੱਲ, ਆਉਣ ਵਾਲੇ ਸਮੇਂ ਦੇ ਵਿੱਚ ਆ ਇੱਕ ਦੋ ਦਿਨਾਂ ਤੋਂ ਬਾਅਦ ਅਸੀਂ ਨੇ ਕੀ ਕਰਨਾ, ਅਗਰ ਪ੍ਰਸ਼ਾਸਨ ਇਹ ਤਿੰਨੇ ਕਾਰਵਾਈਆਂ ਦੇ ਵਿੱਚ ਸਾਡੇ ਨਾਲ ਖਰਾ ਨਹੀਂ ਉਤਰਦਾ ਤਾਂ ਰਿੰਕੂ ਧੂਰੀ ਤੇ ਇਹ ਸਾਡੇ ਸੁੱਬੀ ਸ਼ਰਮਾ ਜੀ, ਅਸੀਂ ਦੋ ਬੰਦੇ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਆ। ਅਗਰ ਪ੍ਰਸ਼ਾਸਨ ਆਪਣੀ ਗੱਲ ਤੇ ਖਰਾ ਨਹੀਂ ਉਤਰਦਾ, ਅਸੀਂ ਦੋਨੇ ਤੁਹਾਡੇ ਨਾਲ, ਤੁਹਾਡੇ ਤੋਂ ਮੋਢੇ ਨਾਲ ਮੋਢਾ ਲਾ ਕੇ ਨਹੀਂ, ਤੁਹਾਡੇ ਦੇ ਮੂਹਰੇ ਹੋ ਕੇ ਅਸੀਂ ਚੱਲਾਂਗੇ। ਤੁਸੀਂ ਸਾਡੇ ਮਗਰ ਰਹੋ। ਅਸੀਂ ਪ੍ਰਸ਼ਾਸਨ ਦੇ ਖਿਲਾਫ ਗੱਜ ਵੱਜ ਕੇ ਦੁਬਾਰਾ ਧਰਨਾ ਐਸੇ ਤਰ੍ਹਾਂ ਲਾਵਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਪਿਛਲੇ ਚੌਵੀ ਘੰਟਿਆਂ ਤੋਂ ਪ੍ਰਦੀਪ ਭਰੇ ਮਨ ਦੇ ਨਾਲ ਸਮੂਹ ਨਗਰ ਕਕੜਾਲ ਦੇ ਭੈਣਾਂ, ਮਾਵਾਂ, ਸਾਰੇ ਸ਼ਹਿਰ ਦੇ ਨੌਜਵਾਨ ਸਾਥੀ, ਬਜ਼ੁਰਗ ਖੜੇ ਸੀ। ਅੱਜ ਮਾਨਯੋਗ ਐਸਡੀਐਮ ਧੂਰੀ ਵਿਕਾਸ ਹੀਰਾ ਜੀ, ਮਾਨਯੋਗ ਐਸਪੀ ਧੂਰੀ ਔਰ ਮਾਨਯੋਗ ਦੋਹੇ ਐਸਐਚਓ ਸਿਟੀ ਐਂਡ ਸਦਰ ਸਾਡੇ ਕੋਲੇ ਕੱਲ੍ਹ ਦੇ ਆ ਰਹੇ ਆ, ਅੱਜ ਪਹੁੰਚੇ ਹੈ। ਸਾਡੀ ਪਰਿਵਾਰ ਵਾਲਿਆਂ ਦੀ ਇੱਕੋ ਹੀ ਮੰਗ ਸੀ ਕਿ ਜਿਹੜੇ ਅਫਸਰ ਨੇ ਪੰਦਰਾਂ ਦਿਨਾਂ ਵਿੱਚ ਕੋਈ ਕਾਰਵਾਈ ਨਹੀਂ ਕਰੀ, ਜਿਹੜਾ ਆਇਓ ਸੀ ਇਸ ਕੇਸ ਦਾ ਕਮਲਜੀਤ, ਉਹਨੂੰ ਧੂਰੀ ਤੋਂ ਚੱਲਦਾ ਕੀਤਾ ਜਾਵੇ, ਸਸਪੈਂਡ ਕਰਿਆ ਜਾਵੇ। ਔਰ ਦੂਜਾ ਜਿਹੜਾ ਉਹ ਕਾਰ ਚਾਲਕ ਸੀ, ਜਿਹੜਾ ਜਸ਼ਨ ਦਾ ਕਾਤਲ ਸੀ, ਉਹਨੂੰ ਫੜ ਕੇ ਗ੍ਰਿਫਤਾਰ ਕਰਿਆ ਜਾਵੇ। ਔਰ ਤੀਜੀ ਪਰਿਵਾਰ ਦੀ ਮਾਲੀ ਮਦਦ ਕਰੀ ਜਾਵੇ, ਕਿਉਂਕਿ ਪਰਿਵਾਰ ਨੇ ਜੋ ਪੰਦਰਾਂ ਵੀਹ ਦਿਨ ਵਿੱਚ ਖਰਚਾ ਕਰਿਆ ਹੈ ਜਸ਼ਨ ਦੇ ਲਈ, ਸਰਕਾਰ ਨੇ ਕੋਈ ਵੀ ਮਦਦ ਨਹੀਂ ਕਰੀ। ਅਸੀਂ ਉਹ ਮਾਨਯੋਗ ਐਸਡੀਐਮ ਸਾਹਿਬ ਨੂੰ ਦੱਸੀ ਹੈ ਔਰ ਉਹਨਾਂ ਨੇ ਤਿੰਨੇ ਗੱਲਾਂ ਸਾਡੀਆਂ ਮੰਨੀਆਂ ਨੇ ਵੀਡੀਓ ਦੇ ਉੱਤੇ। ਉਹ ਕਹਿੰਦੇ ਜੇ ਅਸੀਂ ਮੁੱਕਰਦੇ ਹਾਂ, ਤੁਸੀਂ ਕੋਈ ਮਰਜ਼ੀ ਕਾਰਵਾਈ ਕਰੋ। ਉਹਨਾਂ ਨੇ ਅੱਜ ਕਾਰ ਟਰੇਸ ਕਰ ਲਈ, ਗੱਡੀ ਚਾਲਕ ਨੂੰ ਫੜ ਲਿਆ। ਥੋੜੇ ਟਾਈਮ 'ਚ ਉਹਨਾਂ ਦੀ ਪੁਲਿਸ ਦੀ ਟੀਮ ਉਹਦੇ ਤੱਕ ਪਹੁੰਚ ਰਹੀ ਹੈ, ਉਹਨੂੰ ਗ੍ਰਿਫਤਾਰ ਵੀ ਕਰ ਲੈਣਗੇ। ਉਹਨਾਂ ਨੇ ਸਾਨੂੰ ਗੱਲ ਆਖੀ ਹੈ ਵੀ ਬਾਡੀ ਤੁਸੀਂ ਆਪਦੇ ਕੋਲੇ ਰੱਖੋ, ਚਾਹੇ ਜਿਵੇਂ ਤੁਹਾਡੇ ਪਰਿਵਾਰ ਦਾ ਹੁਕਮ ਹੈ। ਜੇ ਤੁਸੀਂ ਸਾਰੇ ਚਾਹੁੰਦੇ ਹੋ ਕਿ ਉਹਦਾ ਰੀਤੀ ਰਿਵਾਜਾਂ ਨਾਲ ਸੰਸਕਾਰ ਕਰਿਆ ਜਾਵੇ ਤਾਂ ਸੰਸਕਾਰ ਕਰ ਲਓ, ਨਹੀਂ ਬਾਡੀ ਨੂੰ ਆਪਦੇ ਕਬਜ਼ੇ 'ਚ ਰੱਖੋ, ਘਰੇ ਰੱਖੋ, ਰਾਮਬਾਗ ਰੱਖੋ, ਗੁਰੂ ਘਰ ਰੱਖੋ, ਨਗਰ ਪਿੰਡ ਕਕੜਾਲ ਵਿੱਚ ਰੱਖੋ।
ਔਰ ਉਸ ਤੋਂ ਬਾਅਦ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਤੁਸੀਂ ਕੁਛ ਮਰਜ਼ੀ ਕਰ ਸਕਦੇ ਹੋ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਅੱਜ ਦੀ ਡੇਟ ਤੁਹਾਡੀ ਕਾਰਵਾਈ ਪੂਰੀ ਹੋ ਜਾਏਗੀ। ਅਸੀਂ ਇਸ ਚੀਜ਼ ਦਾ ਆਸ਼ਵਾਸਨ ਲੈ ਕੇ ਸਮੂਹ ਪਰਿਵਾਰ ਦੇ ਮੈਂਬਰ ਸਾਹਿਬਾਨ, ਉਹਦੇ ਜਸ਼ਨ ਦੇ ਡੈਡੀ ਗੁਰਦੀਪ ਜੀ, ਉਹਦੇ ਚਾਚਾ ਜੀ ਸੋਨੀ ਜੀ, ਉਹਦੀ ਭੂਆ ਜੀ, ਦਾਦੀ ਜੀ, ਮਾਤਾ ਜੀ, ਸਾਡੇ ਰਿੰਕੂ ਪ੍ਰਧਾਨ ਜੀ, ਜਿਨ੍ਹਾਂ ਦੀ ਅਗਵਾਈ ਹੇਠ ਇਹ ਧਰਨਾ ਲੱਗਿਆ ਸੀ ਕੱਲ ਦੁਪਹਿਰੇ ਦੋ ਵਜੇ, ਅੱਜ ਇਹ ਧਰਨਾ ਚੱਕ ਰਹੇ ਹੈ। ਔਰ ਸਾਰੇ ਸਮੂਹ ਇਸ ਨਗਰ ਦੇ ਸਰਪੰਚ, ਮੌਜੂਦਾ ਸਰਪੰਚ, ਸਾਬਕਾ ਸਰਪੰਚ ਹਰਬੰਸ ਜੀ, ਉਹਨੇ ਸਭ ਦੀ ਰਹਿਨੁਮਾਈ ਹੇਠ ਔਰ ਸਾਰੇ ਨਗਰ ਦੇ ਲੋਕ ਜਿਹੜੇ ਖੜੇ ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਧਰਨਾ ਚੱਕ ਰਹੇ ਹਾਂ। ਬਾਡੀ ਅਸੀਂ ਜਿਵੇਂ ਪ- ਘਰ ਵਾਲਿਆਂ ਦਾ ਹੁਕਮ ਹੋਵੇਗਾ ਅਸੀਂ ਆਪਣੇ ਘਰੇ ਲੈ ਕੇ ਜਾਵਾਂਗੇ। ਉਹ ਤੋਂ ਬਾਅਦ ਜੇ ਅੱਜ ਐਸਐਚਓ ਹੋਣੀ ਗ੍ਰਿਫਤਾਰ ਕਰਨਗੇ ਉਸ ਵਿਅਕਤੀ ਨੂੰ, ਉਹ ਤੋਂ ਬਾਅਦ ਅਸੀਂ ਸੰਸਕਾਰ ਕਰਾਂਗੇ ਜੀ। ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਕੱਲੇ ਕੱਲੇ ਦਾ ਜਿਹੜਾ ਉਰੇ ਚੱਲ ਕੇ ਕੱਲ ਦੇ ਆਏ ਨੇ, ਬੀਬੀਆਂ ਬੈਠੀਆਂ ਸੀ, ਕੋਈ ਨੌਜਵਾਨ ਆਏ ਨੇ, ਕੋਈ ਵੀ ਆਗੂ ਸਾਹਿਬਾਨ ਆਏ, ਉਹਨਾਂ ਦਾ ਸਭ ਦਾ ਧੰਨਵਾਦ ਪਰਿਵਾਰ ਵੱਲੋਂ ਕੀਤਾ ਜਾਂਦਾ ਹੈ। ਔਰ ਤੁਸੀਂ ਸਾਰਿਆਂ ਨੇ ਜੋ ਪਰਿਵਾਰ ਨਾਲ ਖੜੇ ਹੋ, ਏਕਤਾ ਦਾ ਸਬੂਤ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਐਵੇਂ ਹੀ ਅੱਗੇ ਤੋਂ ਰਲ ਕੇ ਖੜਨਾ ਹੈ ਪਰਿਵਾਰ ਦੇ ਨਾਲ। ਕੱਲ ਨੂੰ ਆਪਾਂ ਸਾਰੇ ਜਾਣੇ ਜਿਵੇਂ ਪਰਿਵਾਰ ਦਾ ਹੁਕਮ ਹੈਗਾ, ਅਗਲੀ ਕਾਰਵਾਈ ਤੁਹਾਨੂੰ ਦੱਸੀ ਜਾਵੇਗੀ। ਬਹੁਤ ਬਹੁਤ ਧੰਨਵਾਦ।
ਇਹ ਬੜੀ ਮੰਦਭਾਗੀ ਘਟਨਾ ਹੋਈ ਸੀ ਜੀ ਕਿ ਇੱਥੇ ਇੱਕ ਬੱਚੇ ਦੀ ਘੱਟ ਉਮਰ ਦੇ ਵਿੱਚ ਬੱਚੇ ਦੀ ਐਕਸੀਡੈਂਟ 'ਚ ਡੈਥ ਹੋਈ ਸੀਗੀ ਤਕਰੀਬਨ ਕੁਝ ਦਿਨਾਂ ਪਹਿਲਾਂ। ਉਸ ਸੰਬੰਧੀ ਜੀ ਪੁਲਿਸ ਦੀ ਕਾਰਵਾਈ ਮੁਸਤੈਦੀ ਨਾਲ ਚੱਲ ਰਹੀ ਹੈ। ਅ, ਵਾਹਨ ਟਰੇਸ ਕਰ ਲਿੱਤਾ ਗਿਆ ਹੈ ਤੇ ਪਰਿਵਾਰ ਦੀਆਂ ਕੁਝ ਮੰਗਾਂ ਸੀਗੀਆਂ ਜੀ, ਕੁਝ ਉਹਨਾਂ ਦੇ ਆਰੋਪ ਸੀਗੇ, ਕੁਝ ਉਹਨਾਂ ਦੀ ਆਸ ਸੀਗੀ ਪ੍ਰਸ਼ਾਸਨ ਤੋਂ। ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਉਹ ਸਾਰੀਆਂ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣਗੀਆਂ।
ਸਰ, ਧਰਨਾ ਹੁਣ ਸਮਾਪਤ ਕਰਵਾਇਆ ਗਿਆ?
ਹਾਂਜੀ ਜੀ, ਅ, ਧਰਨਾ ਜੀ ਪਰਿਵਾਰ ਨੇ ਸਹਿਮਤੀ ਦੇ ਨਾਲ ਤੇ ਇਹ ਧਰਨਾ ਖਤਮ ਕੀਤਾ ਗਿਆ ਜੀ। ਇਹਦੇ ਵਿੱਚ ਮੀਡੀਆ ਤੇ ਹੋਰ ਪਤਵੰਤੇ ਸੱਜਣਾ ਦਾ ਬੜਾ ਯੋਗਦਾਨ ਹੈ ਤੇ ਉਮੀਦ ਕਰਦੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕੋਈ ਵੀ ਜੇ ਇੱਦਾਂ ਦਾ ਕੋਈ ਮਸਲਾ ਹੁੰਦਾ ਤਾਂ ਸਾਡੇ ਧਿਆਨ 'ਚ ਲਿਆਇਆ ਜਾਵੇ। ਰ- ਧਰਨਾ ਲਾਣਾ ਦੇ ਨਾਲ ਆਮ ਲੋਕਾਂ ਨੂੰ ਬੜਾ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਜੀ, ਉਸ ਤੋਂ ਗੁਰੇਜ਼ ਕੀਤਾ ਜਾਵੇ।
ਲਈ ਇਹ ਹੈ ਜੀ, ਪੂਰੇ ਪਰਿਵਾਰ ਨਾਲ ਅਸੀਂ ਖੜੇ ਹਾਂ ਜੀ। ਪੂਰੇ ਜਿੰਨੇ ਵੀ ਸਾਡੀ ਜਥੇਬੰਦੀ ਆ ਉਰੇ ਪਹੁੰਚੀ ਹੈ ਜੀ, ਸਭ ਦਾ ਪਹਿਲਾਂ ਦਿਲੋਂ ਧੰਨਵਾਦ ਜੀ। ਔਰ ਅੱਗੇ ਵੀ ਇਹਨਾਂ ਨਾਲ ਖੜਾਂਗੇ ਜੀ। ਜਿਹੜੀ ਗੱਲ ਤੇ ਆਪਣੇ ਪ੍ਰਸ਼ਾਸਨਿਕ ਜਿਹੜੇ ਅਫਸਰ ਆਏ ਨੇ, ਉਹਨਾਂ ਨਾਲ ਸਾਡੀ ਕਮਿਟਮੈਂਟ ਹੋਈ ਹੈ, ਅਗਰ ਉਹ ਪੂਰਾ ਨਹੀਂ ਕਰਦੇ ਅਸੀਂ ਫਿਰ ਪੂਰੇ ਪਰਿਵਾਰ ਨਾਲ ਠੋਕ ਕੇ ਖੜਾਂਗੇ ਜੀ।